ਪਰ ਪੈਸੇ ਨਹੀਂ ਖਰਾਬ ਹੁੰਦੇ ਕਿਰਾਏ ਦੇ। ਮੈਂ ਕਿਹਾ ਉਹ ਕਿਉਂ? ਕਹਿੰਦੀ ਸਾਡਾ ਤੇ ਕਿਰਾਇਆ ਲੱਗਦਾ ਹੀ ਨਹੀਂ। ਆਖੋ ਸਤਨਾਮ ਸ਼੍ਰੀ। ਕਹਿੰਦੀ ਸਾਡਾ ਤੇ ਕਿਰਾਇਆ ਲੱਗਦਾ ਹੀ ਨਹੀਂ। ਇਹ ਦਿਨ ਕਿ ਬੀਬੀ ਜੀ ਮੇਰੇ ਨਾਲ ਉੱਥੇ ਸਲਾਈ ਪੈ ਗਏ, ਕਹਿੰਦੇ ਤੁਸੀਂ ਇਹ ਗੱਲ ਤੇ ਬੜਾ ਜ਼ੋਰ ਦਿੰਦੇ ਹੋ ਵੀ ਤੁਸੀਂ ਸਮਾਂ ਕੱਢ ਕੇ ਆਉਂਦੇ ਹੋ, ਪੈਸੇ ਖਰਚ ਕੇ ਆਉਂਦੇ ਹੋ, ਕੁਛ ਲੈ ਕੇ ਜਾਇਆ ਕਰੋ। ਮੈਂ ਕਿਹਾ ਸਾਡਾ ਫਰਜ਼ ਹੈ ਅਸੀਂ ਜਾਗ ਬੀਬੀ ਜੀ ਜਾਗਰੂਕ ਕਰਨਾ, ਅਸੀਂ ਤੇ ਕਰਦੇ ਹਾਂ। ਤੇ ਅੱਗਿਓਂ ਸਿਆਣੀ ਉਹ ਮਾਈ ਮੈਨੂੰ ਮੇਰੀ ਮਾਂ ਕਹਿਣ ਲੱਗੀ ਕਿ ਕਾਕਾ ਇੰਨਾ ਜ਼ੋਰ ਤੂੰ ਨਾ ਲਾਇਆ ਕਰ, ਲੋਕਾਂ ਨੇ ਜੋ ਕਰਨਾ ਉਹ ਕਰੀ ਜਾਣਾ ਹੈ, ਤੂੰ ਇੰਨਾ ਜ਼ੋਰ ਨਾ ਲਾਇਆ ਕਰ। ਮੈਂ ਕਿਹਾ ਵੇਖ ਮਾਤਾ, ਮੈਂ ਕੌਣ ਆ ਜ਼ੋਰ ਲਾਉਣ ਵਾਲਾ, ਜ਼ੋਰ ਤੇ ਬਾਬੇ ਨਾਨਕ ਨੇ ਬੜਾ ਲਾਇਆ। ਆਖੋ ਸਤਨਾਮ ਸ਼੍ਰੀ। ਥੋੜਾ ਜ਼ੋਰ ਲਾਇਆ ਮਹਾਰਾਜ ਨੂੰ ਕੀ ਲੋੜ ਸੀ ਘਰ ਛੱਡਣ ਦੀ? ਸਾਧ ਸੰਗਤ ਜੀ, ਚਾਰ ਉਦਾਸੀਆਂ ਕੀਤੀਆਂ ਮੇਰੇ ਪਾਤਸ਼ਾਹ ਨੇ, ਚਾਰ ਉਦਾਸੀਆਂ। ਦੁਨਿਆਵੀ ਬਚਨ ਮੈਂ ਵਰਤ ਲਵਾਂ ਤੇ ਘਰ ਦੇ ਰੋਂਦੇ ਰਹੇ ਮਹਾਰਾਜ ਦੇ। ਬੀਬੀ ਚੰਦੋ ਰਾਣੀ ਜੋ ਸਤਿਗੁਰਾਂ ਦੀ ਸੱਸ ਸੀ ਨਾ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸੱਸ ਮਾਤਾ ਸਨਮਾਨਯੋਗ ਬੀਬੀ ਚੰਦੋ ਰਾਣੀ, ਸਾਧ ਸੰਗਤ ਜੀ ਉਹ ਚੰਗਾ ਨਹੀਂ ਸੀ ਚਾਹੁੰਦੇ ਮਹਾਰਾਜ। ਕਿਉਂ? ਉਹਨਾਂ ਦੀ ਸੋਚ ਸੀ ਅਸੀਂ ਨਾਨਕ ਨੂੰ ਆਪਣੀ ਧੀ ਦਿੱਤੀ ਹੈ, ਸਾਡੀ ਧੀ ਦੀ ਪੂਰੀ ਇਹ ਸਾਰ ਸੰਭਾਲ ਨਹੀਂ ਲੈਂਦਾ। ਇਹ ਤੇ ਆਪਾਂ ਲੱਗਦਾ ਵੀ ਧੀ ਰੋੜ ਦਿੱਤੀ ਹੈ, ਇੱਕ ਸਾਧ ਦੇ ਪੱਲੇ ਲਾ ਦਿੱਤੀ ਹੈ, ਇਹ ਤੇ ਘਰ ਵੜਦਾ ਹੀ ਨਹੀਂ। ਇਹ ਤਰ੍ਹਾਂ ਦੀਆਂ ਸੋਚਾਂ ਸੀ। ਤੇ ਮਹਾਰਾਜ ਨੇ ਕੀ ਲੈਣਾ ਸੀ? ਸਾਧ ਸੰਗਤ ਜੀ ਆਪਣੇ ਸੱਸ ਸਹੁਰੇ ਦੀਆਂ ਗੱਲਾਂ ਸੁਣਦੇ ਰਹੇ, ਆਂਢ ਗੁਆਂਢ ਦੀਆਂ ਗੱਲਾਂ ਸੁਣਦੇ ਰਹੇ, ਲੋਕਾਂ ਦੀਆਂ ਗੱਲਾਂ, ਮਾਤਾ ਪਿਤਾ ਦੇ ਤਾਨੇ ਸੁਣਦੇ ਰਹੇ। ਕਿਉਂ? ਵੀ ਜੇ ਮੈਨੂੰ ਵਾਹਿਗੁਰੂ ਨੇ ਸੰਸਾਰ ਮਾਤ ਲੋਕ ਵਿੱਚ ਭੇਜਿਆ, ਜਿਸ ਕਰਮ ਵਾਸਤੇ ਭੇਜਿਆ ਅਸੀਂ ਉਹ ਹੋਕਾ ਦੇ ਕੇ ਜਾਣਾ। ਤੇ ਮਹਾਰਾਜ ਆਖਰੀ ਸਵਾਸੇ ਤੱਕ ਉਹ ਹੋਕਾ ਦਿੰਦੇ ਰਹੇ ਸਰੀਰ ਕਰਕੇ। ਤੇ ਅੱਜ ਮੇਰੇ ਪਾਤਸ਼ਾਹ ਜੀ ਅਮਰ ਹਨ, ਸਤਿਗੁਰੂ ਜੀ ਜੁਗੋ ਜੁਗ ਅਟਲ ਹਨ। ਗੁਰੂ ਨਾਨਕ ਦੇਵ ਸਾਹਿਬ ਦੀ ਬਾਣੀ ਸਾਡੇ ਕੋਲ ਹੈ ਤੇ ਗੁਰੂ ਨਾਨਕ ਦੇਵ ਸਾਹਿਬ ਜੀ ਅੱਜ ਵੀ ਜ਼ੋਰ ਲਾ ਕੇ ਮਨੁੱਖਤਾ ਦਾ ਭਲਾ ਕਰਦੇ ਪਏ ਨੇ। ਆਖੋ ਸਤਨਾਮ ਸ਼੍ਰੀ। ਕਹਿੰਦੀ ਬਾਬਾ ਲੋਕਾਂ ਨੇ ਨਹੀਂ ਸਮਝਣਾ, ਤੂੰ ਇੰਨਾ ਜ਼ੋਰ ਨਾ ਲਾਇਆ ਕਰ। ਮੈਂ ਕਿਹਾ ਵੇਖ, ਲੋਕੀ ਸਮਝਣ ਨਾ ਸਮਝਣ, ਮੈਂ ਆਪਣੇ ਗੁਰੂ ਦਾ ਕੂਕਰ ਹਾਂ, ਮੈਂ ਗੁਰੂ ਘਰ ਦਾ ਚੌਂਕੀਦਾਰ ਹਾਂ। ਮੇਰੇ ਜਿੰਮੇ ਜੋ ਮੇਰੇ ਗੁਰੂ ਨੇ ਡਿਊਟੀ ਲਾ ਦਿੱਤੀ ਹੈ, ਆਖਰੀ ਸਾਹ ਤੱਕ ਨਿਭਾਉਣ ਦਾ ਯਤਨ ਕਰਾਂਗਾ। ਆਖੋ ਸਤਨਾਮ ਸ਼੍ਰੀ। ਕੋਈ ਸਮਝੇ ਨਾ ਸਮਝੇ, ਅਸੀਂ ਜੋ ਦੱਸਣਾ ਉਹ ਦੱਸਾਂਗੇ। ਰਹੋ ਵਿਚਾਰੋ। ਕਹਿੰਦੀ ਬਾਬਾ ਤੂੰ ਕਹਿਣਾ ਹੈ ਤੁਸੀਂ ਸਮਾਂ ਕੱਢ ਕੇ ਆਉਂਦੇ ਹੋ, ਪੈਸੇ ਲਾ ਕੇ ਆਉਂਦੇ ਹੋ, ਗੁਰੂ ਘਰ ਆ ਕੇ ਨਿੰਦਿਆ ਨਾ ਕਰਿਆ ਕਰੋ, ਗੁਰੂ ਘਰ ਆ ਕੇ ਚੁਗਲੀਆਂ ਨਾ ਕਰਿਆ ਕਰੋ। ਕਹਿੰਦੀ ਮੈਂ ਤੇਰੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹੁੰਦੀ ਹਾਂ, ਪਰ ਇੱਕ ਗੱਲ ਦੱਸਾਂ। ਮੈਂ ਕਿਹਾ ਦੱਸੋ। ਕਹਿੰਦੀ ਵੇਖ ਗੱਲਾਂ ਤੇ ਮੈਂ ਵੀ ਥੋੜੀਆਂ ਥੋੜੀਆਂ ਕਰ ਹੀ ਲੈਂਦੀ ਹਾਂ, ਸਵਾਦ ਬੜੀਆਂ ਲੱਗਦੀਆਂ। ਚੱਲ ਤੇਰੀਆਂ ਗੱਲਾਂ ਨਾਲ ਮੈਂ ਸਹਿਮਤੀ ਇਹ ਦੇ ਦਿੰਦੀ ਹਾਂ ਵੀ ਚੱਲ ਸਮਾਂ ਖਰਾਬ ਹੁੰਦਾ ਹੈ, ਪਰ ਪੈਸੇ ਨਹੀਂ ਖਰਾਬ ਹੁੰਦੇ ਕਿਰਾਏ ਦੇ। ਮੈਂ ਕਿਹਾ ਉਹ ਕਿਉਂ? ਕਹਿੰਦੀ ਸਾਡਾ ਤੇ ਕਿਰਾਇਆ ਲੱਗਦਾ ਹੀ ਨਹੀਂ। ਆਖੋ ਸਤਨਾਮ ਸ਼੍ਰੀ।
ਕਹਿੰਦੀ ਸਾਡਾ ਤੇ ਕਿਰਾਇਆ ਲੱਗਦਾ ਹੀ ਨਹੀਂ, ਵੀ ਸਰਕਾਰੀ ਬੱਸਾਂ ਨੇ ਬਹਿ ਕੇ ਆ ਜੀਦਾ, ਕਿਰਾਇਆ ਤੇ ਕਹਿੰਦੇ ਲੱਗਦਾ ਹੀ ਨਹੀਂ। ਮੈਂ ਕਿਹਾ ਚਲੋ ਬੜੀ ਸੋਹਣੀ ਗੱਲ ਹੈ, ਸਰਕਾਰ ਨੇ ਕੋਈ ਚੰਗਾ ਕਦਮ ਕੀਤਾ ਹੈ, ਕਿਰਾਇਆ ਨਹੀਂ ਲੱਗਦਾ। ਇਹਦਾ ਭਾਵ ਇਹ ਤੇ ਨਹੀਂ ਵੀ ਪੱਲਿਓਂ ਪੈਸੇ ਨਹੀਂ ਖਰਾਬ ਹੋ ਰਹੇ, ਤੇ ਜਿਹੜਾ ਸਮਾਂ ਹੈ ਉਹ ਤੇ ਸਭ ਨਾਲੋਂ ਕੀਮਤੀ ਹੈ, ਉਹਦੀ ਤੇ ਬਰਬਾਦੀ ਹੋ ਹੀ ਰਹੀ ਹੈ ਨਾ। ਤੇ ਫਿਰ ਕਹਿੰਦੀ ਚੱਲ ਮੈਂ ਹੱਸਦੀ ਆ, ਮੈਂ ਯਤਨ ਕਰਦੀ ਆ ਵੀ ਗੁਰਦੁਆਰੇ ਆ ਕੇ ਨਿੰਦਿਆ ਨਾ ਕਰਾਂ, ਯਤਨ ਕਰਦੀ ਆ ਮੈਂ ਗੁਰਦੁਆਰੇ ਆ ਕੇ ਚੁਗਲੀਆਂ ਨਾ ਕਰਾਂ, ਖੱਟੀਆਂ ਮਿੱਠੀਆਂ ਗੱਲਾਂ ਨਾ ਕਰਾਂ। ਤੇ ਮੈਂ ਕਿਹਾ ਸਭ ਤੋਂ ਮਿੱਠਾ ਤੇ ਬੀਬੀ ਪਰਮੇਸ਼ਰ ਦਾ ਨਾਮ ਹੈ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਤਾਂ ਜੇ ਆਏ ਆ ਆਪਣਾ ਆਉਣਾ ਸਫਲਾ ਕਰੀਏ। ਮਹਾਰਾਜ ਫਿਰ ਉਹਨਾਂ ਨੂੰ ਕਿੱਡੀ ਵੱਡੀ ਸ਼ਾਬਾਸ਼ ਦਿੰਦੇ ਆ, ਜਨਮ ਰਤਨ ਜਿਨੀ ਖਟਿਆ ਭਲੇ ਸੇ ਵਣਜਾਰੇ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਇਹ ਮਨੁੱਖਾਂ ਵਾਲੇ ਜਨਮ ਦੀ ਬਾਜੀ ਜਿੱਤ ਲਈ ਹੈ, ਜਿਹੜੇ ਆਏ ਹੋਏ ਸਮੇਂ ਨੂੰ ਸਫਲਾ ਬਣਾ ਕੇ ਗਏ ਆ, ਉਹਨਾਂ ਦਾ ਆਉਣਾ ਹੀ ਸਫਲਾ ਹੈ। ਫਰੀਦ ਸਾਹਿਬ ਨੇ ਸ਼ਬਦ ਵਰਤੇ, ਆਪ ਲੀਏ ਲੜ ਲਾਏ ਦਰ ਦਰਵੇਸ ਸੇ, ਆਪ ਲੀਏ ਲੜ ਲਾਏ ਦਰ ਦਰਵੇਸ ਸੇ, ਤਿਨ ਧਨ ਜਣੇ ਦੀ ਮਾਉ ਆਏ ਸਫਲ ਸੇ। ਉਹਨਾਂ ਨੂੰ ਜਨਮ ਦੇਣ ਵਾਲੀ ਮਾਂ ਵੀ ਧੰਨ ਹੈ ਤੇ ਉਹਨਾਂ ਦਾ ਦੁਨੀਆ ਤੇ ਆਉਣਾ ਵੀ ਸਫਲਾ, ਉਹਨਾਂ ਦਾ ਮਨੁੱਖ ਬਣ ਕੇ ਮਨੁੱਖਾਂ ਵਾਲਾ ਜਨਮ ਲੈਣਾ ਸਫਲਾ, ਜਿਨ੍ਹਾਂ ਨੇ ਆਪਣੇ ਆਪ ਨੂੰ ਪ੍ਰਮਾਤਮਾ ਦੇ ਲੜ ਲਾ ਦਿੱਤਾ। ਆਖੋ ਸਤਨਾਮ ਸ਼੍ਰੀ। ਹੋਰ ਵੀ।